ਸਿਕੰਦਰ ਦਾ ਨੰਬਰ ਹੈਗਾ ਨਾ? ਆਹੋ, ਖੁੱਲਾ।
ਨਹੀਂ, ਕਿੱਥੇ ਐਸਡੀਐਮ ਕਿੱਥੇ ਹੈ?
ਆਪਣਾ ਨਾਮ ਦੱਸੋ।
ਅ, ਬਟਾਲਾ ਸ਼ਹਿਰ ਦੇ ਅੰਦਰ ਅ, ਬਤੌਰ ਕਮਿਸ਼ਨਰ ਮਿਊਨਿਸਪਲ ਕਾਰਪੋਰੇਸ਼ਨ ਬਟਾਲਾ।
ਹਾਂਜੀ ਸਰ, ਅੱਜ ਜਿਹੜਾ ਕਰਾ ਰਹੇ ਤੁਸੀਂ ਆਰਡੀਨੈਂਸ ਕਰਾ ਰਹੇ, ਤੇ ਦੁਬਾਰਾ ਫਿਰ ਲੱਗ ਜਾਂਦੀਆਂ ਹੈ, ਕੀ ਕਾਰਨ ਹੈ?
ਦੇਖੋ, ਬਟਾਲਾ ਸ਼ਹਿਰ ਦੇ ਅੰਦਰ ਬਤੌਰ ਕਮਿਸ਼ਨਰ ਮਿਊਨਿਸਪਲ ਕਾਰਪੋਰੇਸ਼ਨ ਬਟਾਲਾ ਅਸੀਂ ਇੱਕ ਮੁਹਿੰਮ ਸ਼ੁਰੂ ਕੀਤੀ ਹੋਈ ਹੈ। ਜਿਹੜੀ ਇਨਕਰੋਚਮੈਂਟ ਹੈ, ਇਹਨੂੰ ਹਟਵਾ ਰਹੇ ਹਾਂ ਔਰ ਇਸ ਗੱਲ ਨੂੰ ਅਸੀਂ ਇੰਸ਼ੋਰ ਕਰਾਂਗੇ ਕਿ ਇਹ ਦੁਬਾਰਾ ਬਾਰ-ਬਾਰ ਨਾ ਲੱਗੇ। ਲੋਕਾਂ ਨੂੰ ਪਿਆਰ ਨਾਲ ਵੀ ਸਮਝਾ ਰਹੇ ਹਾਂ, ਜਾਗਰੂਕ ਵੀ ਕਰ ਰਹੇ ਹਾਂ ਤੇ ਸਾਫ ਸਫਾਈ ਦਾ ਵੀ ਨਾਲ ਨਾਲ ਇਹਨਾਂ ਨੂੰ ਐਜੂਕੇਟ ਕਰ ਰਹੇ ਹਾਂ।
ਇਹ ਲਗਾਤਾਰ ਪ੍ਰਸ਼ਾਸਨ ਵੱਲੋਂ ਵੀ ਜਾ ਕੇ ਗਵਰਨਮੈਂਟ ਹਟਾਈਆਂ ਜਾ ਰਹੀਆਂ, ਲੇਕਿਨ ਫਿਰ ਇੱਕ ਦਿਨ, ਦੋ ਦਿਨ ਬਾਅਦ ਹੁੰਦਾ ਉੱਤੇ ਫਿਰ ਆ ਜਾਂਦੀਆਂ, ਫਿਰ ਰੇਹੜੀਆਂ ਵੀ ਲੱਗਦੀਆਂ ਤੇ ਟ੍ਰੈਫਿਕ ਦੀ ਸਮੱਸਿਆ ਕਾਫੀ ਹੈ।
ਦੇਖੋ, ਇਹਦੇ ਵਾਸਤੇ ਮੈਂ ਅ, ਬੇਨਤੀ ਕਰਾਂਗਾ ਕਿ ਪਬਲਿਕ ਨੂੰ ਵੀ ਸਹਿਯੋਗ ਦੇਣਾ ਚਾਹੀਦਾ, ਦੁਕਾਨਦਾਰਾਂ ਨੂੰ ਵੀ ਸਹਿਯੋਗ ਦੇਣਾ ਚਾਹੀਦਾ, ਕਿਉਂਕਿ ਇਹਨਾਂ ਦੇ ਸਹਿਯੋਗ ਤੋਂ ਬਗੈਰ ਕੋਈ ਵੀ ਚੀਜ਼ ਹੈ, ਉਹਨੂੰ ਲਾਗੂ ਕਰਨਾ ਮੁਸ਼ਕਲ ਹੋ ਜਾਂਦਾ ਹੈ। ਤੇ ਜਦੋਂ ਅਸੀਂ ਕਿਸੇ ਇਨਕਰੋਚਮੈਂਟ ਨੂੰ ਹਟਾਉਂਦੇ ਹਾਂ ਤੇ ਦੁਕਾਨਦਾਰ ਦਾ ਵੀ ਫਰਜ਼ ਬਣਦਾ ਕਿ ਦੁਬਾਰਾ ਉਹਨੂੰ ਅੱਗੇ ਨਾ ਕਰੇ ਔਰ ਪਬਲਿਕ ਦਾ ਵੀ ਫਰਜ਼ ਬਣਦਾ ਕਿ ਉਹਦੇ ਅੰਦਰ ਸਹਿਯੋਗ ਦੇਵੇ ਮਿਊਨਿਸਪਲ ਕਾਰਪੋਰੇਸ਼ਨ ਨੂੰ।
ਸਰ, ਐਮਰਜੈਂਸੀ ਸੇਵਾਵਾਂ ਇੱਧਰੋਂ ਦੀ ਲੰਘਦੀਆਂ, ਐਂਬੂਲੈਂਸ ਲੰਘਦੀਆਂ, ਆਮ ਝੋਨੇ ਵਾਲੀ ਗੱਡੀਆਂ ਲੰਘਦੀਆਂ, ਉਹਨਾਂ ਨੂੰ ਬੜੀ ਔਖ ਲੱਗਦੀ ਹੁੰਦੀ ਹੈ, ਜਿੱਥੇ ਬੰਦ ਚੌਕ ਤੇ ਭੀੜ ਹੀ ਰਹਿੰਦੀ ਚੌਵੀ ਘੰਟੇ, ਇਸ ਰੋਡ ਤੇ ਹੀ ਭੀੜ ਰਹਿੰਦੀ, ਰਿਕਸ਼ਿਆਂ ਨੂੰ ਭੀੜ ਰਹਿੰਦੀ, ਉਹਨੂੰ ਕਿੱਦਾਂ ਦੇਖਦੇ?
ਅੱਜ ਉਸੇ ਕਰਕੇ ਅਸੀਂ ਇਹ ਡਰਾਈਵ ਸ਼ੁਰੂ ਕੀਤੀ ਹੈ ਔਰ ਅਸੀਂ ਇਸ ਗੱਲ ਨੂੰ ਅਹ, ਅੱਗੇ ਤੋਂ ਅੱਗੇ ਯਕੀਨੀ ਬਣਾਵਾਂਗੇ ਕਿ ਇਨਕਰੋਚਮੈਂਟ ਨਾ ਹੋਵੇ ਔਰ ਤਾਂ ਕਿ ਜੋ ਵੀ ਕੋਈ ਵੀ ਐਮਰਜੈਂਸੀ ਗੱਡੀ ਜਾਂ ਕੋਈ ਆਮ ਗੱਡੀ ਵੀ ਹੈ, ਉਹਨੂੰ ਵੀ ਟ੍ਰੈਫਿਕ ਦੇ ਅੰਦਰ ਨਾ ਪ੍ਰੋਬਲਮ ਆਵੇ।
ਬੇਸਿਕ ਲੈ ਕੇ ਹੁੰਦਾ ਕਿ ਮਤਲਬ ਇੰਸਪੈਕਸ਼ਨ ਨਾ ਹੋਣ ਕਰਕੇ ਜਿਹੜਾ ਰਿਪੀਟਲੀ ਗਾਂਹ ਗਿਆ ਜਾਂਦੇ।
ਦੇਖੋ, ਅਸੀਂ ਅੱਜ ਹਟਾਉਣ ਵਾਸਤੇ ਜਿਸ ਤਰ੍ਹਾਂ ਆਏ ਹਾਂ, ਮੈਂ ਖੁਦ ਆਇਆ ਬਤੌਰ ਕਮਿਸ਼ਨਰ, ਹੁਣ ਦੁਕਾਨਦਾਰ ਦਾ ਵੀ ਇੱਕ ਫਰਜ਼ ਬਣਦਾ ਹੈ ਇੱਕ ਨਾਗਰਿਕ ਹੋਣ ਦੇ ਨਾਤੇ ਕਿ ਅਹ, ਕੋਈ ਜ਼ਰੂਰੀ ਤਾਂ ਨਹੀਂ ਕਿ ਕਾਨੂੰਨ ਦੇ ਡੰਡੇ ਨਾਲ ਹੀ ਸਿੱਧਾ ਕਰਨਾ ਹੈ। ਇਹਨਾਂ ਦਾ ਵੀ ਫਰਜ਼ ਬਣਦਾ, ਜਦੋਂ ਅਸੀਂ ਹਟਾਤਾ ਇਨਕਰੋਚਮੈਂਟ, ਇਹਨਾਂ ਨੂੰ ਕੱਲ ਨਹੀਂ ਲਾਉਣੀ ਚਾਹੀਦੀ ਟੋਕਰੀਆਂ ਅੱਗੇ।
ਸਰ, ਜਿਹੜਾ ਅਗਰ ਜੇ ਕੋਈ ਦੁਬਾਰਾ ਆਉਂਦਾ ਤਾਂ ਕੋਈ ਕਾਨੂੰਨੀ ਕਾਰਵਾਈ?
ਦੇਖੋ, ਅਸੀਂ ਸ਼ੁਰੂ ਸ਼ੁਰੂ 'ਚ ਤਾਂ ਬੇਨਤੀ ਕਰਾਂਗੇ, ਅਹ, ਉਸ ਤੋਂ ਬਾਅਦ ਸਖਤੀ ਵੀ ਕਰਾਂਗੇ।
ਸਰ, ਬੱਸ ਸਟੈਂਡ ਤੇ ਕਈ ਈ ਰਿਕਸ਼ੇ ਲਾਈਨ ਤੇ ਲੱਗਦੇ, ਉਹ ਇੱਕ ਦੂਸਰੇ ਉੱਤੇ ਕਰਕੇ ਲੱਗੇ ਹੁੰਦੇ, ਉਹ ਵੀ ਰਸਤਾ ਰੋਕ ਕੇ ਬੈਠੇ ਹੁੰਦੇ।
ਅਸੀਂ ਸਾਰੀ ਚੀਜ਼ਾਂ ਨੂੰ ਕਰ ਰਹੇ ਹਾਂ ਜੀ, ਸਭ ਨੂੰ ਕਰ ਰਹੇ ਹਾਂ ਅਹ ਔਰ ਸਾਰਿਆਂ ਦਾ ਸਹਿਯੋਗ ਚਾਹੀਦਾ। ਔਰ ਜਦੋਂ ਸਾਰੇ ਕਲੈਕਟਿਵਲੀ ਸਹਿਯੋਗ ਦੇਣਗੇ ਸਾਡਾ ਤੇ ਜ਼ਰੂਰ ਇਹ ਮਸਲੇ ਦਾ ਹੱਲ ਹੋਏਗਾ ਔਰ ਸਾਨੂੰ ਉਮੀਦ ਹੈ।
ਸਰ, ਜਿਹੜੇ ਨਹੀਂ ਕਰਦੇ ਉਹਨਾਂ ਦੀ ਕਾਰਵਾਈ ਹੋਏਗੀ?
ਬਿਲਕੁਲ ਜੀ, ਅਸੀਂ ਪਹਿਲਾਂ ਬੇਨਤੀ ਕਰਾਂਗੇ, ਜੇ ਫਿਰ ਵੀ ਕੋਈ ਨਹੀਂ ਮੰਨਦਾ ਤੇ ਫਿਰ ਜੋ ਕਾਨੂੰਨ ਦੇ ਨਿਯਮ ਦੇ ਅਨੁਸਾਰ ਬਣਦੀ ਕਾਰਵਾਈ ਹੈ, ਕੀਤੀ ਜਾਏ।